ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਦਸ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਜਦੋਂ ਵੀ ਤੁਸੀਂ ਆਪਣੇ ਪੁੱਤਰ ਲਈ ਨੂੰਹ ਦੇਖਣ ਜਾ ਰਹੇ ਹੋ ਤਾਂ ਨੂੰਹ ਦੇ ਵਿੱਚ ਆਹ ਗੁਣ ਜ਼ਰੂਰ ਦੇਖਿਓ। ਜੇ ਉਹਦੇ ਵਿੱਚ ਇਹ ਗੁਣ ਹੈ ਨਾ, ਉਹਦੇ ਘਰੇ ਆਉਂਦੇ ਸਾਰ ਹੀ ਘਰ ਦੇ ਵਿੱਚੋਂ ਗਰੀਬੀ, ਲੜਾਈ, ਝਗੜਾ, ਕਲੇਸ਼, ਦੁੱਖ, ਰੋਗ ਸਭ ਖਤਮ ਹੋ ਜਾਣਗੇ। ਇੰਨਾ ਵੱਡਾ ਮਹੱਤਵ ਹੈ ਇਸ ਗੁਣ ਦਾ ਜਿਹੜਾ ਅੱਜ ਮੈਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮੈਂ ਤੁਹਾਡੇ ਨਾਲ ਇੱਕ ਕਹਾਣੀ ਸ਼ੇਅਰ ਕਰਦੀ ਹਾਂ ਜੀ। ਉਹ ਕਹਾਣੀ ਦੇ ਵਿੱਚ ਹੀ ਤੁਹਾਨੂੰ ਪਤਾ ਚੱਲੇਗਾ ਕਿ ਜਿਹੜਾ ਸਾਡੀ ਨੂੰਹ ਆ ਉਹਦੇ ਵਿੱਚ ਕਿਹੜਾ ਗੁਣ ਇੱਕ ਜਿਹੜਾ ਹੋਣਾ ਚਾਹੀਦਾ, ਬਹੁਤ ਜ਼ਰੂਰੀ ਹੈ ਜੇ ਅਸੀਂ ਚਾਹੁੰਦੇ ਹਾਂ ਵੀ ਸਾਡਾ ਘਰ ਜਿਹੜਾ ਹੈਗਾ ਉਹ ਸਵਰਗ ਬਣ ਜਾਵੇ, ਠੀਕ ਹੈ, ਉੱਥੇ ਖੁਸ਼ੀਆਂ ਹੀ ਖੁਸ਼ੀਆਂ ਹੋਣ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ। ਇੱਕ ਸ਼ਹਿਰ ਦੇ ਵਿੱਚ ਇੱਕ ਵਪਾਰੀ ਰਹਿੰਦਾ ਸੀ। ਉਸ ਵਪਾਰੀ ਦੇ ਦੋ ਪੁੱਤਰ ਸਨ, ਠੀਕ ਹੈ ਜੀ। ਉਹ ਮਤਲਬ ਕਿ ਵਪਾਰ ਕਰਦਾ ਸੀ ਤੇ ਇੱਕ ਵਧੀਆ ਜ਼ਿੰਦਗੀ ਆਪਦੇ ਬੱਚਿਆਂ ਨੂੰ ਦੇ ਰਿਹਾ ਸੀ। ਉਹਦੇ ਬੱਚੇ ਵੱਡੇ ਹੋਏ ਤੇ ਉਹਨੇ ਬੜੀ ਧੂਮ-ਧਾਮ ਦੇ ਨਾਲ ਆਪਣੇ ਦੋਨਾਂ ਪੁੱਤਰਾਂ ਦਾ ਵਿਆਹ ਕੀਤਾ। ਜਦੋਂ ਉਹਨੇ ਵੱਡੇ ਪੁੱਤਰ ਦਾ ਵਿਆਹ ਕੀਤਾ ਨਾ, ਤਾਂ ਵੱਡੇ ਪੁੱਤਰ ਦੀ ਜਿਹੜੀ ਘਰਵਾਲੀ ਸੀ, ਜਦੋਂ ਉਹ ਘਰ ਦੇ ਵਿੱਚ ਆਈ ਤਾਂ ਜਿਹੜਾ ਉਹਦਾ ਕਾਰੋਬਾਰ ਸੀ ਉਹ ਹੋਰ ਜਣਾ ਬੁਲੰਦੀਆਂ ਤੇ ਪਹੁੰਚ ਗਿਆ। ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਗਿਆ। ਮਤਲਬ ਇੰਨੀ ਜ਼ਿਆਦਾ ਬਰਕਤ ਪਈ ਵੱਡੀ ਨੂੰਹ ਦੇ ਪੈਰ ਪੈਂਦੇ ਸਾਰ ਘਰ ਦੇ ਵਿੱਚ, ਠੀਕ ਹੈ ਜੀ। ਮਤਲਬ ਕਿ ਉਹਦੇ ਦੋਨੋਂ ਪੁੱਤਰ ਵੀ ਉਹਦੇ ਕਹਿਣੇ ਦੇ ਵਿੱਚ, ਦੋਨੋਂ ਪੁੱਤਰ ਛੋਟਾ ਤੇ ਵੱਡਾ ਮਿਲ ਕੇ ਵਪਾਰ ਕਰਦੇ, ਠੀਕ ਹੈ, ਨਾਲ ਉਹਦੇ ਪਿਓ ਦੀ ਮਦਦ ਕਰਦੇ। ਚਲੋ ਕਰਦੇ ਕਰਾਉਂਦੇ ਛੋਟੇ ਬੇਟੇ ਦਾ ਵੀ ਵਿਆਹ ਹੋ ਗਿਆ। ਜਦੋਂ ਛੋਟੇ ਬੇਟੇ ਦਾ ਵਿਆਹ ਹੋਇਆ ਤਾਂ ਵਪਾਰੀ ਨੇ ਆਪਣੇ ਪੁੱਤਰਾਂ ਨੂੰ ਤੇ ਆਪਣੀਆਂ ਨੂੰਹਾਂ ਨੂੰ ਬਿਠਾ ਕੇ ਕਿਹਾ ਕਿ ਹੁਣ ਮੈਥੋਂ ਵਪਾਰ ਨਹੀਂ ਸੰਭਾਲਿਆ ਜਾਂਦਾ, ਮੈਂ ਬਹੁਤ ਮਿਹਨਤ ਕਰ ਲਈ ਤੁਹਾਡੇ ਲਈ, ਹੁਣ ਤੁਸੀਂ ਸੰਭਾਲੋ ਇਸ ਕੰਮ ਨੂੰ, ਤੁਸੀਂ ਹੀ ਇਸ ਕੰਮ ਨੂੰ ਅੱਗੇ ਲੈ ਕੇ ਜਾਣਾ। ਤੇ ਜਿਹੜਾ ਵਪਾਰੀ ਆ ਉਹ ਘਰ ਦੇ ਵਿੱਚ ਰਹਿਣਾ ਉਹਨੇ ਤੇ ਉਹਨੇ ਮਤਲਬ ਪਰਮਾਤਮਾ ਨੂੰ ਯਾਦ ਕਰਨਾ ਸ਼ੁਰੂ ਕਰ ਦਿੱਤਾ ਵੀ ਹੁਣ ਮੈਂ ਆਪਦੀਆਂ ਜ਼ਿੰਮੇਵਾਰੀਆਂ ਤੋਂ ਮੁਕਤ ਆ। ਤੇ ਜਿਹੜੀ ਵੱਡੀ ਨੂੰਹ ਸੀ ਨਾ, ਉਹ ਬੜਾ ਜ਼ਿਆਦਾ ਮਤਲਬ ਕਿ ਰੱਬ ਨੂੰ ਮੰਨਦੀ ਸੀ, ਬਹੁਤ ਜ਼ਿਆਦਾ ਪਰਮਾਤਮਾ ਤੇ ਵਿਸ਼ਵਾਸ ਰੱਖਦੀ ਸੀ ਤੇ ਇੱਕ ਆਪਾਂ ਇਹ ਕਹਿ ਸਕਦੇ ਹਾਂ ਵੀ ਸੱਚੀ ਸੁੱਚੀ ਸੋਚ ਤੇ ਬਹੁਤ ਜ਼ਿਆਦਾ ਇਮਾਨਦਾਰ।
ਚਲੋ ਕਰਦੇ ਕਰਾਉਂਦੇ ਉਹਨਾਂ ਦੇ ਘਰ ਦੇ ਵਿੱਚ ਮਤਲਬ ਬਹੁਤ ਖੁਸ਼ਹਾਲੀ ਸੀ, ਕਾਰੋਬਾਰ ਵਿੱਚ ਬਹੁਤ ਬਰਕਤ ਸੀ, ਸਾਰਾ ਪਰਿਵਾਰ ਮਿਲ ਕੇ ਬੈਠਦਾ, ਮਿਲ ਕੇ ਸਾਰੇ ਕੰਮ ਕਰਦਾ, ਜੋ ਵੀ ਉਹਨਾਂ ਨੇ ਕੰਮ ਕਰਨਾ ਪਹਿਲਾਂ ਰਾਏ ਕਰਨੀ ਆਪਸ ਦੇ ਵਿੱਚ ਵੀ ਆਪਾਂ ਕੀ ਕਰੀਏ, ਤਾਂ ਮਤਲਬ ਫਿਰ ਉਹੀ ਕੰਮ ਉਹਨਾਂ ਨੇ ਉਹ ਕਰਨਾ, ਤਾਂ ਉਹਦੇ ਵਿੱਚ ਹੋਰ ਵੀ ਜ਼ਿਆਦਾ ਬਰਕਤ ਆਉਣੀ। ਇਹ ਚੀਜ਼ ਦੇਖ ਕੇ ਜਿਹੜੇ ਆਸ ਪੜੋਸ ਦੇ ਲੋਕ ਸੀ ਉਹਨਾਂ ਨੂੰ ਬੜੀ ਤਕਲੀਫ ਹੁੰਦੀ ਵੀ ਇਹ ਜਿਹੜਾ ਵਪਾਰੀ ਆ ਇਹਦੇ ਘਰ ਵਿੱਚ ਸਾਰੇ ਤਰ੍ਹਾਂ ਦੇ ਸੁੱਖ ਨੇ, ਕੋਈ ਇਹਨਾਂ ਦੇ ਘਰੇ ਕਲੇਸ਼ ਨਹੀਂ, ਪਰਿਵਾਰ ਵੀ ਮਿਲ ਜੁਲ ਕੇ ਰਹਿੰਦਾ। ਤਾਂ ਕਈ ਹੁੰਦੇ ਆ ਨਾ ਈਰਖਾ ਕਰਨ ਵਾਲੇ ਜੋ ਚਾਹੁੰਦੇ ਨੇ ਵੀ ਤੁਹਾਡੀ ਜ਼ਿੰਦਗੀ ਵਿੱਚ ਜਿਹੜੀਆਂ ਮੁਸ਼ਕਿਲਾਂ ਆਉਣ। ਤਾਂ ਉਹ ਜਿਹੜੇ ਲੋਕ ਸੀ ਨਾ ਉਹ ਇੱਕ ਦਿਨ ਮਤਲਬ ਕਿ ਇੱਕ ਪੰਡਤ ਦੇ ਕੋਲ ਗਏ। ਪੰਡਤ ਨੂੰ ਜਾ ਕੇ ਕਹਿੰਦੇ ਵੀ ਕਹਿੰਦੇ ਵੀ ਤੈਨੂੰ ਪਤਾ ਜਿਹੜਾ ਫਲਾਨਾ ਵਪਾਰੀ ਆ ਤੇ ਉਹ ਮਤਲਬ ਕਿ ਜ਼ਿਆਦਾ ਦਾ ਮਤਲਬ ਕਿ ਉਹਨਾਂ ਦੇ ਬੱਚਿਆਂ ਦਾ ਵਿਆਹ ਕੀਤਾ ਨਾ ਤਾਂ ਉਹਦਾ ਕੰਮ ਹੋਰ ਵੀ ਜ਼ਿਆਦਾ ਤਰੱਕੀਆਂ ਦੇ ਵਿੱਚ ਹੋ ਗਿਆ ਤੇ ਉਹਦੇ ਘਰੇ ਕਦੇ ਲੜਾਈ ਝਗੜਾ ਨਹੀਂ ਹੁੰਦਾ, ਤੇ ਜੇ ਉਹਦੇ ਘਰੇ ਕੋਈ ਮੁਸ਼ਕਲ ਨਹੀਂ ਆਵੇਗੀ ਉਹ ਕਦੇ ਵੀ ਤੇਰੇ ਕੋਲ ਨਹੀਂ ਆਵੇਗਾ, ਤੈਨੂੰ ਆਪਦੇ ਘਰੇ ਨਹੀਂ ਸੱਦੇਗਾ, ਕਦੇ ਵੀ ਪਾਠ ਪੂਜਾ ਨਹੀਂ ਕਰਵਾਊਗਾ। ਤਾਂ ਪੰਡਤ ਨੇ ਵੀ ਸੋਚਿਆ ਵੀ ਇਹ ਗੱਲ ਹੈ ਵੀ ਸਹੀ, ਕਿਉਂਕਿ ਕਾਫੀ ਟਾਈਮ ਤੋਂ ਜਿਹੜਾ ਹੈਗਾ ਵਪਾਰੀ ਨੇ ਉਹਨੂੰ ਆਪਣੇ ਘਰ ਨਹੀਂ ਬੁਲਾਇਆ ਸੀ। ਤੇ ਚਲੋ ਇੱਦਾਂ ਚੱਲਦਾ ਗਿਆ ਤੇ ਫਿਰ ਉਹਨਾਂ ਨੇ ਉਹਨੂੰ ਮਤਲਬ ਭੜਕਾਇਆ ਵੀ ਜੇ ਉਹ ਤੈਨੂੰ ਸੱਦੂਗਾ ਨਹੀਂ ਤੇਰਾ ਘਰ ਦਾ ਗੁਜ਼ਾਰਾ ਕਿਵੇਂ ਚੱਲੂਗਾ। ਜਿਹੜਾ ਪੰਡਤ ਸੀ ਉਹਦਾ ਘਰ ਦਾ ਗੁਜ਼ਾਰਾ ਜਾਨੀ ਔਖਾ ਹੀ ਚੱਲ ਰਿਹਾ ਸੀ। ਤਾਂ ਲੋਕ ਚਲੇ ਗਏ ਉਹਨੂੰ ਭੜਕਾ ਕੇ। ਪੰਡਤ ਨੇ ਇਹ ਗੱਲ ਬਹਿ ਕੇ ਸੋਚੀ ਤੇ ਪੰਡਤ ਨੇ ਕੀ ਸੋਚਿਆ, ਉਹ ਆਪਣੇ ਗੁਰੂ ਕੋਲ ਗਿਆ ਪੰਡਿਤ ਜਿਹੜਾ ਸੀਗਾ, ਤੇ ਉਹਨੇ ਆਪਣੇ ਗੁਰੂ ਕੋਲ ਜਾ ਕੇ ਕਿਹਾ, ਕਹਿੰਦਾ ਗੁਰੂ ਜੀ ਵੀ ਜੇ ਮੇਰੇ ਕੋਲ ਮਤਲਬ ਲੋਕ ਆਉਣਗੇ ਨਹੀਂ ਜਾਂ ਕਿਸੇ ਦੇ ਘਰੇ ਕੋਈ ਪ੍ਰੋਬਲਮ ਨਹੀਂ ਆਊਗੀ, ਫਿਰ ਮੇਰੇ ਕੋਲੇ ਕੌਣ ਆਊ, ਮੈਨੂੰ ਕੌਣ ਬੁਲਾਊ ਘਰੇ, ਤੇ ਇਹਦੇ ਨਾਲ ਹੀ ਸਾਡੇ ਘਰ ਦਾ ਖਰਚਾ ਚੱਲਦਾ, ਫਿਰ ਘਰ ਦੇ ਖਰਚੇ ਕਿਵੇਂ ਚੱਲਣਗੇ, ਕਿਉਂਕਿ ਸਾਡੀ ਰੋਟੀ ਰੋਜੀ ਦਾ ਸਾਧਨ ਇਹੀ ਆ। ਤਾਂ ਜਿਹੜਾ ਉਹਦਾ ਗੁਰੂ ਸੀ ਉਹਨੇ ਪੁੱਛਿਆ ਵੀ ਤੂੰ ਮੈਨੂੰ ਸਾਫ਼-ਸਾਫ਼ ਗੱਲ ਦੱਸ, ਫਿਰ ਮੈਂ ਤੈਨੂੰ ਤੇਰੀ ਗੱਲ ਦਾ ਹੱਲ ਵੀ ਦੱਸਾਂਗਾ। ਤਾਂ ਉਹਨੇ ਦੱਸਿਆ ਉਸ ਵਪਾਰੀ ਬਾਰੇ, ਕਹਿੰਦਾ ਇੱਦਾਂ ਕਰਕੇ ਉਹ ਵਪਾਰੀ ਆ ਵੀ ਉਹਦੇ ਘਰੇ ਹਰ ਤਰ੍ਹਾਂ ਦਾ ਸੁੱਖ ਸਹੂਲਤ ਆ, ਕੋਈ ਲੜਾਈ ਝਗੜਾ ਕਲੇਸ਼ ਨਹੀਂ, ਪਰਿਵਾਰ ਬਹੁਤ ਖੁਸ਼ਹਾਲ ਹੈ, ਮਿਲ ਜੁਲ ਕੇ ਰਹਿੰਦਾ, ਤੇ ਵੀ ਉਹ ਵੀ ਜੇ ਉਹ ਮੈਨੂੰ ਬੁਲਾਉਣਗੇ ਨਹੀਂ ਤਾਂ ਫਿਰ ਮਤਲਬ ਕਹਿੰਦਾ ਵੀ ਮੈਨੂੰ ਮੇਰੀ ਰੋਜੀ ਰੋਟੀ ਕਿਵੇਂ ਚੱਲੇਗੀ, ਕਿਉਂਕਿ ਉਹੀ ਇਸ ਇਲਾਕੇ ਦਾ ਅਮੀਰ ਪਰਿਵਾਰ ਹੈ। ਤਾਂ ਫਿਰ ਉਹ ਗੁਰੂ ਨੇ ਉਹਨੂੰ ਕਿਹਾ, ਕਹਿੰਦੇ ਤੂੰ ਇੱਦਾਂ ਕਰੀ, ਉਹਨਾਂ ਦੇ ਘਰ ਜਾਈਂ, ਉਹਨਾਂ ਦੇ ਘਰ ਜਾ ਕੇ ਨਾ ਕਿਸੇ ਬਹਾਨੇ ਦੇ ਨਾਲ ਪਿੱਤਲ ਦਾ ਲੋਟਾ, ਜਿਹਨੂੰ ਆਪਾਂ ਗੜਵੀ ਵੀ ਕਹਿ ਦਿੰਦੇ ਹਾਂ ਜਾਂ ਇੱਕ ਗੜਵੀ ਦੀ ਤਰ੍ਹਾਂ ਹੁੰਦਾ, ਵੀ ਉਹ ਲੈ ਲਈ, ਉਹ ਲੈ ਕੇ ਤੂੰ ਆਪਣੇ ਘਰੇ ਲਿਆਈ, ਘਰੇ ਲਿਆ ਕੇ ਇੱਕ ਖੂੰਜੇ ਵਿੱਚ ਰੱਖ ਦੇਵੀਂ ਤੇ ਇਹਦੇ ਨਾਲ ਉਹਨਾਂ ਦੇ ਮਾੜੇ ਦਿਨ ਸ਼ੁਰੂ ਹੋ ਜਾਣਗੇ। ਦੇਖੋ ਉਹਨੇ ਪੰਡਤ ਨੇ ਇੱਦਾਂ ਹੀ ਕੀਤਾ, ਉਹਨਾਂ ਦੇ ਘਰ ਗਿਆ, ਉਹਨੇ ਜਿਹੜਾ ਵਪਾਰੀ ਸੀ ਉਹ ਤੋਂ ਬਹਾਨੇ ਨਾਲ ਪੀਣ ਨੂੰ ਪਾਣੀ ਮੰਗਿਆ ਤੇ ਨਾਲ ਹੀ ਕਿਹਾ, ਕਹਿੰਦਾ ਪੀਣ ਵਾਲਾ ਪਾਣੀ ਨਾ ਪਿੱਤਲ ਦੇ ਲੋਟੇ ਵਿੱਚ ਲੈ ਕੇ ਆਵੀਂ। ਤਾਂ ਜਿਹੜਾ ਵਪਾਰੀ ਸੀ ਉਹ ਵੀ ਦਿਲ ਦਾ ਬਹੁਤ ਚੰਗਾ ਸੀ, ਉਹਨੇ ਕਿਹਾ ਕੋਈ ਗੱਲ ਨਹੀਂ ਵੀ ਇਹ 'ਚ ਕਿਹੜਾ ਕੋਈ ਵੱਡੀ ਗੱਲ ਹੈ। ਤਾਂ ਉਹ ਅੰਦਰ ਜਾਂਦਾ ਹੈ ਤੇ ਜਿਹੜੀ ਉਹ ਵੱਡੀ ਨੂੰਹ ਆ ਨਾ, ਉਹ ਦੇਖ ਲੈਂਦੀ ਹੈ ਵੀ ਜਿਹੜੇ ਪਿਤਾ ਜੀ ਨੇ ਉਹ ਜਿਹੜਾ ਪਿੱਤਲ ਦਾ ਲੋਟਾ ਉਹਦੇ ਵਿੱਚ ਪਾਣੀ ਲੈ ਕੇ ਜਾ ਰਹੇ ਆ। ਉਹਨਾਂ ਨੂੰ ਰੋਕਦੀ ਹੈ ਤੇ ਪੁੱਛਦੀ ਹੈ ਵੀ ਤੁਸੀਂ ਇਹ ਕਿੱਥੇ ਲੈ ਕੇ ਚੱਲੇ? ਤਾਂ ਫਿਰ ਉਹ ਜਿਹੜਾ ਵਪਾਰੀ ਹੈ ਦੱਸਦਾ ਵੀ ਬਾਹਰ ਪੰਡਿਤ ਆਇਆ ਹੋਇਆ ਤੇ ਵੀ ਉਹਨੂੰ ਮਤਲਬ ਇਹ ਜਿਹੜਾ ਪਿੱਤਲ ਦੇ ਲੋਟੇ 'ਚ ਪਾਣੀ ਦੇਣਾ। ਦੇਖੋ, ਜਿਹੜਾ ਪਰਮਾਤਮਾ ਨੂੰ ਬਹੁਤ ਜ਼ਿਆਦਾ ਮੰਨਦਾ ਹੈ ਨਾ, ਗੁਰੂ ਸਾਹਿਬ ਜੀ ਦੇ ਦੱਸੇ ਹੋਏ ਮੁਤਾਬਕ ਚੱਲਦਾ, ਪਰਮਾਤਮਾ ਦੇ ਦੱਸੇ ਹੋਏ ਰਸਤੇ ਤੇ ਚੱਲਦਾ, ਉਹ ਪਰਮਾਤਮਾ ਦੇ ਬਹੁਤ ਨੇੜੇ ਹੁੰਦਾ। ਤੇ ਇੱਕ ਵਕਤ ਇਹੋ ਜਿਹਾ ਆ ਜਾਂਦਾ ਕਿ ਉਹ ਇਨਸਾਨ ਜਿਹੜੀਆਂ ਆਉਣ ਵਾਲੀਆਂ ਮੁਸ਼ਕਲਾਂ ਨੂੰ ਹੁੰਦਾ ਤਾਂ ਉਹ ਸਮਝਣਾ ਸ਼ੁਰੂ ਕਰ ਦਿੰਦਾ। ਪਹਿਲਾਂ ਹੀ ਉਹਨੂੰ ਇਸ ਚੀਜ਼ ਦੀ ਫੀਲਿੰਗ ਆਉਣੀ ਸ਼ੁਰੂ ਹੋ ਜਾਂਦੀ ਹੈ ਵੀ ਜ਼ਿੰਦਗੀ 'ਚ ਕੋਈ ਪ੍ਰੋਬਲਮ ਆਉਣ ਵਾਲੀ ਹੈ ਜਾਂ ਆਹ ਕਸ਼ਟ ਆਉਣ ਵਾਲਾ, ਹਨਾ। ਉਹ ਚੀਜ਼ਾਂ ਪਰਮਾਤਮਾ ਕਿਸੇ ਨਾ ਕਿਸੇ ਇਸ਼ਾਰੇ ਦੇ ਵਿੱਚ ਉਹਨੂੰ ਦੱਸਣਾ ਸ਼ੁਰੂ ਕਰ ਦਿੰਦਾ। ਤਾਂ ਉਹਨੂੰ ਵੀ ਉਹ ਚੀਜ਼ ਫੀਲ ਹੋਣੀ ਸ਼ੁਰੂ ਹੋ ਗਈ। ਤਾਂ ਉਹਨੇ ਆਪਣੇ ਸਹੁਰੇ ਨੂੰ ਕਿਹਾ, ਕਹਿੰਦੀ ਪਿਤਾ ਜੀ ਇੱਕ ਮਿੰਟ ਰੁਕੋ, ਮੈਨੂੰ ਇੱਕ ਮਿੰਟ ਵਾਸਤੇ ਚਾਹੀਦਾ, ਫਿਰ ਤੁਸੀਂ ਲੈ ਜਿਓ। ਤਾਂ ਉਹ ਪਿੱਤਲ ਦਾ ਲੋਟਾ ਉਹਨਾਂ ਤੋਂ ਫੜਦੀ ਆ, ਜਿਹੜਾ ਪਾਣੀ ਉਹਦੇ ਵਿੱਚ ਸੀ ਉਹ ਗਊ, ਉਹਨਾਂ ਦੇ ਘਰ ਇੱਕ ਗਾਂ ਹੁੰਦੀ ਆ, ਠੀਕ ਆ, ਤੁਹਾਨੂੰ ਪਤਾ ਹੀ ਪੁਰਾਣੇ ਟਾਈਮ ਦੇ ਵਿੱਚ ਗਊ ਕਹਿੰਦੇ ਹੁੰਦੇ ਸੀ, ਅੱਜ ਦੇ ਟਾਈਮ ਵਿੱਚ ਗਾਂ ਵੀ ਕਹਿੰਦੇ ਆ। ਸਾਡੇ ਇੱਧਰਲੇ ਇਲਾਕੇ ਦੇ ਵਿੱਚ ਬੈੜੀ ਕਹਿੰਦੇ ਨੇ ਗਾਵਾਂ ਨੂੰ, ਸੰਗਰੂਰ ਏਰੀਏ ਦੇ ਵਿੱਚ ਬੈੜੀਆਂ, ਹਨਾ। ਤਾਂ ਉਹਨਾਂ ਦੇ ਘਰੇ ਉਹ ਸੀਗੀ, ਤਾਂ ਉਹਨੂੰ ਪਾਣੀ ਪਿਲਾ ਦਿੰਦੀ ਹੈ। ਤਾਂ ਫਿਰ ਵਾਪਸ ਦੁਬਾਰਾ ਉਹ ਲੋਟਾ ਪਾਣੀ ਦਾ ਭਰਦੀ ਹੈ ਤੇ ਆਪਦੇ ਸਹੁਰੇ ਨੂੰ ਫੜਾ ਦਿੰਦੀ ਹੈ ਵੀ ਜਾ ਕੇ ਪਿਲਾ ਦਿਓ। ਉਹ ਜਿਹੜਾ ਮਤਲਬ ਕਿ ਵਪਾਰੀ ਸੀ ਉਹਨੂੰ ਪਾਣੀ ਪਿਆਉਂਦਾ ਤੇ ਜਿਹੜਾ ਪੰਡਤ ਆ ਨਾ ਉਹ ਕਹਿੰਦਾ ਮੈਨੂੰ ਇਹ ਪਿੱਤਲ ਦਾ ਲੋਟਾ ਬਹੁਤ ਸੋਹਣਾ ਲੱਗਿਆ, ਮੈਂ ਇਹਨੂੰ ਲੈ ਜਾਵਾਂ। ਚਲੋ ਵਪਾਰੀ ਦੇ ਘਰੇ ਕਿਸੇ ਚੀਜ਼ ਦੀ ਘਾਟ ਨਹੀਂ ਸੀ, ਉਹ ਕਹਿੰਦੇ ਇਹ ਵੀ ਕੋਈ ਵੱਡੀ ਗੱਲ ਆ, ਤੁਸੀਂ ਲਿਜਾ ਸਕਦੇ ਹੋ ਉਹਨੂੰ, ਕੋਈ ਪ੍ਰੋਬਲਮ ਨਹੀਂ। ਤਾਂ ਜਿਹੜਾ ਪੰਡਤ ਆ ਉਹ ਪਿੱਤਲ ਦਾ ਲੋਟਾ ਘਰ ਲਿਆਉਂਦਾ, ਲਿਆ ਕੇ ਇੱਕ ਖੂੰਜੇ ਵਿੱਚ ਰੱਖ ਦਿੰਦਾ ਤੇ ਇੰਤਜ਼ਾਰ ਕਰਦਾ ਵੀ ਹੁਣ ਜਿਹੜਾ ਵਪਾਰੀ ਆ ਉਹਦੇ ਘਰੇ ਮੁਸ਼ਕਲਾਂ ਸ਼ੁਰੂ ਹੋਣਗੀਆਂ, ਵਪਾਰ ਵਿੱਚ ਘਾਟਾ ਪਵੇਗਾ। ਪਰ ਮਹੀਨਾ ਨਿਕਲ ਜਾਂਦਾ, ਉਹਦੇ ਘਰੇ ਕੋਈ ਪ੍ਰੋਬਲਮ ਨਹੀਂ ਆਉਂਦੀ। ਫਿਰ ਜਿਹੜਾ ਉਹ ਪੰਡਤ ਆ ਵਾਪਸ ਆਪਦੇ ਗੁਰੂ ਕੋਲ ਜਾਂਦਾ ਤੇ ਕਹਿੰਦਾ ਕਹਿੰਦਾ ਵੀ ਗੁਰੂ ਜੀ, ਕਹਿੰਦੇ ਵੀ ਉਹਦੇ ਘਰੇ ਤਾਂ ਕੋਈ ਪ੍ਰੋਬਲਮ ਨਹੀਂ ਆਈ, ਜਿਵੇਂ ਤੁਸੀਂ ਕਿਹਾ ਉਵੇਂ ਮੈਂ ਕੀਤਾ। ਤਾਂ ਜਿਹੜਾ ਉਹ ਗੁਰੂ ਸੀ ਨਾ ਉਹ ਧਿਆਨ ਟਿਕਾਉਂਦਾ ਆਪਣਾ, ਧਿਆਨ ਟਿਕਾ ਕੇ ਫਿਰ ਉਹ ਦੱਸਦਾ। ਦੇਖੋ ਕੁਝ ਸੰਤ ਮਹਾਂਪੁਰਸ਼ ਇਹੋ ਜਿਹੇ ਹੁੰਦੇ ਜੋ ਚੰਗੀ ਰੂਹ ਦੇ ਹੁੰਦੇ ਆ, ਜੋ ਚੰਗਾ ਮਾਰਗ ਸਾਨੂੰ ਦਿਖਾਉਂਦੇ ਆ। ਪਰ ਕਈ ਵਾਰੀ ਕਈ ਲੋਕ ਇੱਦਾਂ ਦੇ ਵੀ ਹੁੰਦੇ ਆ, ਜਿਵੇਂ ਆਪਾਂ ਪੁਰਾਣੇ ਆਪਾਂ ਪੜ੍ਹਦੇ ਆ ਜਾਂ ਆਪਾਂ ਕਹਾਣੀਆਂ ਸੁਣਦੇ ਆ ਨਾ, ਤਾਂ ਕਈ ਲੋਕਾਂ ਨੇ ਆਪਣੀਆਂ ਸ਼ਕਤੀਆਂ ਦਾ ਗਲਤ ਇਸਤੇਮਾਲ ਵੀ ਕੀਤਾ। ਤਾਂ ਠੀਕ ਉਸੇ ਤਰੀਕੇ ਨਾਲ ਜਿਹੜਾ ਉਹਦੇ ਗੁਰੂ ਜੀ ਸੀ, ਉਹਨਾਂ ਨੇ ਉਹਨੂੰ ਰਾਹ ਦਿਖਾਉਣ ਦੀ ਬਜਾਏ, ਸਹੀ ਦਿਸ਼ਾ ਦਿਖਾਉਣ ਦੀ ਬਜਾਏ ਉਹਨੂੰ ਮਤਲਬ ਇਹ ਚੀਜ਼ਾਂ ਦੱਸਦੇ ਗਏ ਵੀ ਹਾਂ ਆਹ ਚੀਜ਼ ਕਰ, ਇਹਦੇ ਨਾਲ ਇਹ ਹੋ ਜਾਊਗਾ। ਤਾਂ ਮਤਲਬ ਕਿ ਉਹਨਾਂ ਨੇ ਦੱਸਿਆ, ਕਹਿੰਦੇ ਵੀ ਤੂੰ ਇੱਦਾਂ ਕਰੀਂ, ਕਹਿੰਦੇ ਵੀ ਜਿਹੜਾ ਤੂੰ ਲੋਟਾ ਲੈਤਾ ਸੀ ਨਾ, ਵੀ ਜਿਹੜੀ ਉਹ ਵੱਡੀ ਨੂੰਹ ਆ ਉਹ ਰੱਬ ਨੂੰ ਬਹੁਤ ਮੰਨਦੀ ਆ, ਕਹਿੰਦੇ ਵੀ ਉਹਦੇ ਉਹਨੂੰ ਪਤਾ ਚੱਲ ਗਿਆ ਕਿਤੇ ਨਾ ਕਿਤੇ ਉਸ ਚੀਜ਼ ਦਾ। ਕਹਿੰਦੇ ਵੀ ਉਹਨੇ ਕੀ ਕੀਤਾ, ਉਹ ਲੋਟੇ ਦਾ ਪਾਣੀ ਜਿਹੜੀ ਉਹਨਾਂ ਦੇ ਘਰ ਵਿੱਚ ਗਾਂ ਹੈ ਨਾ ਉਹਨੂੰ ਪਿਆ ਦਿੱਤਾ।
ਤੇ ਫਿਰ ਉਹਨਾਂ ਦੇ ਘਰ ਦੀ ਬਰਕਤ ਉੱਥੇ ਦੀ ਉੱਥੇ ਬਣੀ ਰਹਿ ਗਈ। ਤੇ ਫਿਰ ਕਹਿੰਦੇ ਤਾਂ ਕਰਕੇ ਵੀ ਕੋਈ ਉਹਨਾਂ ਤੇ ਪ੍ਰੋਬਲਮ ਨਹੀਂ ਆਈ, ਤੂੰ ਐਦਾਂ ਕਰ, ਤੂੰ ਜਾ ਕੇ ਉਹਨਾਂ ਤੋਂ ਗਾਂ ਹੀ ਮੰਗ ਲੈ ਵੀ ਮੈਨੂੰ ਗਾਂ ਦੇ ਦਿਓ ਕਿਸੇ ਵੀ ਬਹਾਨੇ ਨਾਲ। ਚਲੋ ਵਾਪਸ ਉਹਨਾਂ ਦੇ ਘਰ ਜਾਂਦਾ ਵਪਾਰੀ, ਉਹਨਾਂ ਨੂੰ ਪੁੱਛਦਾ ਪੰਡਿਤ ਨੂੰ ਵੀ ਠੀਕ ਠਾਕ ਹੈ, ਵੀ ਤੁਸੀਂ ਅੱਜ ਫੇਰ ਇੱਧਰ ਕਿੱਦਾਂ? ਤਾਂ ਉਹ ਜਿਹੜਾ ਪੰਡਿਤ ਹੈ ਉਹ ਰੋਣ ਦਾ ਨਾਟਕ ਕਰਦਾ, ਕਹਿੰਦਾ ਵੀ ਮੇਰੇ ਘਰ ਵਿੱਚ ਨਾ ਜਿਹੜੀ ਗਾਂ ਸੀ ਉਹ ਦੁੱਧ ਦੇਣਾ ਬੰਦ ਕਰ ਦਿੱਤਾ, ਮੇਰੇ ਬੱਚਿਆਂ ਦਾ ਬਹੁਤ ਔਖਾ ਹੋ ਰਿਹਾ ਤੇ ਮੈਂ ਗਰੀਬ ਆ, ਮੈਂ ਖਰੀਦ ਵੀ ਨਹੀਂ ਸਕਦਾ। ਕਹਿੰਦਾ ਵੀ ਤੁਹਾਡੇ ਘਰ ਵਿੱਚ ਗਾਂ ਹੈ, ਤੁਹਾਡੇ ਤਾਂ ਕਿਸੇ ਚੀਜ਼ ਦੀ ਘਾਟ ਨਹੀਂ, ਵੀ ਤੁਹਾਡੇ ਮੂਹਰੇ ਮੇਰੀ ਬੇਨਤੀ ਹੈ ਵੀ ਤੁਸੀਂ ਮੈਨੂੰ ਇਹ ਗਾਂ ਦੇ ਦਿਓ। ਚਲੋ ਵਪਾਰੀ ਵੀ ਸੋਚਦਾ ਵੀ ਵੀ ਸਾਡੇ ਇਹ ਪੁਰਾਣੇ ਪੰਡਿਤ ਨੇ ਤੇ ਵੀ ਆਪਾਂ ਇਹਨਾਂ ਨੂੰ ਮਨਾ ਨਹੀਂ ਕਰਨਾ। ਤਾਂ ਉਹ ਕਹਿੰਦੇ ਠੀਕ ਆ ਵੀ ਤੁਸੀਂ ਰੁਕੋ, ਮੈਂ ਗਾਂ ਨੂੰ ਲੈ ਕੇ ਆਉਣਾ। ਜਿਹੜੀ ਉਹ ਵੱਡੀ ਨੂੰਹ ਆ ਉਹਨੂੰ ਕਿਤੇ ਨਾ ਕਿਤੇ ਸ਼ੱਕ ਸੀ ਵੀ ਜਿਹੜਾ ਪੰਡਿਤ ਹੈ ਦੁਬਾਰਾ ਆਏਗਾ, ਕਿਉਂਕਿ ਉਹ ਉਹਦੇ ਇਰਾਦਿਆਂ ਨੂੰ ਕਿਤੇ ਨਾ ਕਿਤੇ ਭਾਫ ਰਹੀ ਸੀ, ਭਾਫ ਰਹਿਣਾ ਮਤਲਬ ਸਮਝ ਰਹੀ ਸੀ। ਤਾਂ ਉਹ ਆਪਣੇ ਸਹੁਰੇ ਨੂੰ ਪੁੱਛਦੀ ਹੈ, ਕਹਿੰਦੀ ਪਿਤਾ ਜੀ ਤੁਸੀਂ ਗਾਂ ਕਿੱਥੇ ਲੈ ਕੇ ਚੱਲੇ? ਤਾਂ ਫਿਰ ਸਹੁਰਾ ਫਿਰ ਸਾਰੀ ਗੱਲ ਦੱਸਦਾ। ਤਾਂ ਉਹ ਕਹਿੰਦੀ ਇੱਕ ਮਿੰਟ ਰੁਕ ਜਾਓ ਵੀ ਤੁਸੀਂ ਵੀ ਫਿਰ ਤੁਸੀਂ ਗਾਂ ਲੈ ਜਿਓ। ਤਾਂ ਉਹ ਕੀ ਕਰਦੀ ਆ, ਹਲਦੀ ਤੇ ਚੰਦਨ ਦਾ ਨਾ ਲੇਪ ਬਣਾ ਲੈਂਦੀ ਆ। ਉਹ ਲੇਪ ਬਣਾ ਕੇ ਉਹ ਗਾਂ ਦੇ ਸਿੰਗ ਉੱਤੇ ਲਾ ਕੇ ਵਾਪਸ ਉਹ ਲੇਪ ਜਿਹੜਾ ਹੈਗਾ ਉਹਦੇ ਵਿੱਚ ਪਾ ਲੈਂਦੀ ਹੈ, ਜਿਹੜਾ ਉਹਦਾ ਭਾਂਡਾ ਹੁੰਦਾ, ਠੀਕ ਹੈ। ਤੇ ਉਹ ਕਹਿੰਦੇ ਠੀਕ ਆ ਪਿਤਾ ਜੀ ਤੁਸੀਂ ਲੈ ਜਾਓ। ਉਹ ਜਿਹੜਾ ਪੰਡਿਤ ਹੁੰਦਾ ਗਾਂ ਲੈ ਜਾਂਦਾ, ਗਾਂ ਲਿਜਾ ਕੇ ਮਤਲਬ ਉਹ ਆਪਣੇ ਘਰ ਬੰਨ੍ਹ ਲੈਂਦਾ। ਫਿਰ ਉਹ ਇੰਤਜ਼ਾਰ ਕਰਦਾ, ਫਿਰ ਮਹੀਨਾ ਨਿਕਲ ਜਾਂਦਾ, ਕੋਈ ਮੁਸ਼ਕਲ ਨਹੀਂ ਆਉਂਦੀ। ਫਿਰ ਉਹ ਵਾਪਸ ਆਪਦੇ ਗੁਰੂ ਕੋਲ ਆਉਂਦਾ ਤੇ ਫਿਰ ਕਹਿੰਦਾ ਗੁਰੂ ਜੀ ਵੀ ਮੈਂ ਤਾਂ ਗਾਂ ਵੀ ਲੈ ਆਇਆ ਸੀ ਵੀ ਉਹਨਾਂ ਤਾਂ ਫਿਰ ਕੋਈ ਮੁਸ਼ਕਲ ਨਹੀਂ ਆਈ। ਤਾਂ ਫਿਰ ਉਹ ਜਿਹੜਾ ਗੁਰੂ ਆ ਫਿਰ ਧਿਆਨ ਟਿਕਾਉਂਦਾ। ਉਹ ਫਿਰ ਗੁਰੂ ਉਹਨਾਂ ਨੂੰ ਉਹਨੂੰ ਕਹਿੰਦਾ ਪੰਡਿਤ ਨੂੰ, ਕਹਿੰਦਾ ਵੀ ਜਿਹੜੀ ਉਹ ਵੱਡੀ ਨੂੰਹ ਹੈ ਨਾ ਬਹੁਤ ਜ਼ਿਆਦਾ ਕਹਿੰਦੇ ਵੀ ਸਮਝਦਾਰ ਹੈ ਤੇ ਉਹ ਬਹੁਤ ਜ਼ਿਆਦਾ ਰੱਬ ਨੂੰ ਮੰਨਦੀ ਹੈ, ਬਹੁਤ ਜ਼ਿਆਦਾ ਜਿਹਨੀ ਇਹ ਕਹਿ ਸਕਦੇ ਆ ਸਾਫ਼ ਦਿਲ ਦੀ ਹੈ। ਤੇ ਕਹਿੰਦੇ ਨਾ ਵੀ ਉਹਨੇ ਕੀ ਕੀਤਾ, ਸਿੰਗ ਉੱਤੇ ਕਹਿੰਦੇ ਉਹ ਲੇਪ ਲਗਾ ਕੇ ਵਾਪਸ ਭਾਂਡੇ ਵਿੱਚ ਉਹ ਲੇਪ ਪਾ ਲਿਆ ਤੇ ਉਹਦੀ ਬਰਕਤ ਤਾਂ ਉਹਨੇ ਉੱਥੇ ਦੀ ਉੱਥੇ ਰੱਖ ਲਈ, ਤਾਂ ਹੀ ਉਹਨਾਂ ਦੇ ਘਰ ਵਿੱਚ ਕੋਈ ਕਸ਼ਟ ਨਹੀਂ ਆਇਆ। ਤੂੰ ਜਾ ਕੇ ਐਂ ਕਰ ਵੀ ਜਿਹੜਾ ਉਹ ਲੇਪ ਵਾਲਾ ਭਾਂਡਾ ਨਾ ਉਹ ਲੇਪ ਹੀ ਮੰਗ ਲੈ ਤੂੰ ਉਹਨਾਂ ਤੋਂ। ਤਾਂ ਚਲੋ ਵਾਪਸ ਫੇਰ ਉਦਾਂ ਹੀ ਉਹ ਪੰਡਤ ਜਾਂਦਾ, ਫਿਰ ਸਹੁਰੇ ਤੋਂ ਮੰਗਦਾ। ਤੇ ਜਿਹੜੀ ਉਹ ਨੂੰਹ ਸੀ ਉਹਨੂੰ ਪਤਾ ਸੀ ਵੀ ਹੁਣ ਤੀਜੀ ਵਾਰ ਵੀ ਉਹ ਪੰਡਤ ਕੋਸ਼ਿਸ਼ ਜ਼ਰੂਰ ਕਰੂਗਾ। ਤਾਂ ਉਹਨੇ ਕੀ ਕੀਤਾ ਸੀ ਵੀ ਉਹ ਜਿਹੜਾ ਭਾਂਡੇ ਦੇ ਵਿੱਚ ਲੇਪ ਸੀ ਨਾ, ਤਾਂ ਉਹਨੇ ਕੀ ਕੀਤਾ, ਉਹ ਭਾਂਡੇ ਦਾ ਲੇਪ ਬਦਲਤਾ, ਉਹਦੇ ਵਿੱਚ ਹੋਰ ਰੰਗ, ਉਸੇ ਤਰ੍ਹਾਂ ਦਾ ਰੰਗ ਦਾ ਕੋਈ ਚੀਜ਼ ਘੋਲ ਕੇ ਪਾ ਦਿੱਤੀ, ਉਹ ਲੇਪ ਉਹਨੇ ਕਿਤੇ ਜਗ੍ਹਾ ਹੋਰ ਰੱਖ ਦਿੱਤਾ। ਤੇ ਜਿਹੜਾ ਮਤਲਬ ਕਿ ਪੰਡਿਤ ਆ ਉਹ ਲੈ ਜਾਂਦਾ, ਫਿਰ ਇੰਤਜ਼ਾਰ ਕਰਦਾ, ਫਿਰ ਉਹ ਦੇਖਦਾ ਮਹੀਨਾ ਨਿਕਲ ਗਿਆ ਵੀ ਕੁਝ ਨਹੀਂ ਹੋਇਆ, ਫਿਰ ਉਹ ਆਪਦੇ ਗੁਰੂ ਕੋਲ ਆਉਂਦਾ ਤੇ ਫਿਰ ਗੁਰੂ ਧਿਆਨ ਟਿਕਾਉਂਦਾ ਤੇ ਧਿਆਨ ਟਿਕਾਉਣ ਤੋਂ ਬਾਅਦ ਫਿਰ ਗੁਰੂ ਦੱਸਦਾ, ਕਹਿੰਦਾ ਵੀ ਜਿਹੜੀ ਉਹਦੀ ਵੱਡੀ ਨੂੰਹ ਆ ਬਹੁਤ ਜ਼ਿਆਦਾ ਵੀ ਸਮਝਦਾਰ ਹੈ ਤੇ ਉਹਨੂੰ ਤੇ ਤੇਰੇ ਵੱਲੋਂ ਕੀਤੇ ਜਾਣ ਵਾਲਾ ਹਰ ਕੰਮ ਉਹਨੂੰ ਪਹਿਲਾਂ ਹੀ ਸੋਝੀ ਪੈ ਜਾਂਦੀ ਹੈ, ਪਹਿਲਾਂ ਹੀ ਪਰਮਾਤਮਾ ਉਹਨੂੰ ਉਹ ਚੀਜ਼ ਕਿਤੇ ਨਾ ਕਿਤੇ ਸਮਝਾ ਦਿੰਦੇ ਨੇ, ਤਾਂ ਫਿਰ ਤਾਂ ਕਰਕੇ ਉਹ ਪਹਿਲਾਂ ਹੀ ਉਹ ਤੇਰੇ ਜਿਹੜੇ ਤੂੰ ਜੋ ਵੀ ਕਰਦਾ ਉਹਨੂੰ ਨਾਕਾਮਯਾਬ ਕਰ ਦਿੰਦੀ ਹੈ। ਕਹਿੰਦੇ ਵੀ ਤੂੰ ਏਦਾਂ ਕਰ ਵੀ ਤੂੰ ਨਾ ਉਹ ਨੂੰਹ ਨੂੰ ਹੀ ਘਰੋਂ ਕਢਵਾ ਦੇ। ਕਹਿੰਦੇ ਜੇ ਉਹ ਨੂੰਹ ਘਰੋਂ ਕੱਢੀ ਜਾਊਗੀ ਤਾਂ ਉਹ ਰੱਬ ਨੂੰ ਮੰਨਦੀ ਹੈ, ਉਹਦੇ ਕਰਕੇ ਉਸ ਘਰ ਦੇ ਉੱਤੇ ਬਹੁਤ ਜ਼ਿਆਦਾ ਕਿਰਪਾ ਗਈ, ਕਹਿੰਦੇ ਫਿਰ ਆਪਣੇ ਆਪ ਉਸ ਘਰ ਦੇ ਵਿੱਚ ਕਸ਼ਟ ਸ਼ੁਰੂ ਹੋ ਜਾਊਗਾ। ਤਾਂ ਉਹ ਵਾਪਸ ਇੱਕ ਦੋ ਦਿਨਾਂ ਬਾਅਦ ਉਹਦੇ ਕੋਲੇ ਆਉਂਦਾ, ਵਪਾਰੀ ਕੋਲੇ, ਤੇ ਉਹਨਾਂ ਨੂੰ ਡਰਾਉਂਦਾ, ਕਹਿੰਦਾ ਵਪਾਰੀ ਜੀ ਤੁਹਾਡੇ ਘਰ ਪਰਿਵਾਰ ਤੇ ਨਾ ਬਹੁਤ ਵੱਡਾ ਸੰਕਟ ਆਉਣ ਵਾਲਾ ਹੈ। ਤੇ ਉਹ ਵਪਾਰੀ ਡਰ ਜਾਂਦਾ ਹੈ, ਕਹਿੰਦਾ ਵੀ ਪੰਡਤ ਜੀ ਦੱਸੋ ਕੀ ਸੰਕਟ ਆਉਣ ਵਾਲਾ ਤੇ ਇਹਦਾ ਹੱਲ ਕੀ ਆ? ਕਹਿੰਦੇ ਵੀ ਜਿਹੜੀ ਤੁਹਾਡੀ ਵੱਡੀ ਨੂੰਹ ਆ ਨਾ, ਉਹਦਾ ਕਰਕੇ ਪਰਿਵਾਰ ਦੇ ਉੱਤੇ ਬਹੁਤ ਵੱਡਾ ਕਸ਼ਟ ਆਉਣਾ ਗਾ। ਤੇ ਫਿਰ ਉਹ ਜਿਹੜਾ ਵਪਾਰੀ ਆ ਉਹ ਪੁੱਛਦਾ ਵੀ ਇਹਦਾ ਹੱਲ ਕੀ ਆ? ਕਹਿੰਦਾ ਇਹਦਾ ਹੱਲ ਇਹੀ ਆ ਵੀ ਤੁਸੀਂ ਉਹਨੂੰ ਆਪਣੇ ਪਰਿਵਾਰ ਤੋਂ ਬਾਹਰ ਕਰ ਦੇਵੋ, ਨਹੀਂ ਉਹ ਤੁਹਾਡੇ ਪਰਿਵਾਰ ਨੂੰ ਤਬਾਹ ਕਰ ਦੇਵੇਗੀ। ਚਲੋ ਉਹ ਡਰ ਜਾਂਦਾ, ਪਰ ਉਹ ਕਿਤੇ ਨਾ ਕਿਤੇ ਇਹ ਵੀ ਸੋਚਦਾ ਵੀ ਜਿਹੜੀ ਮੇਰੀ ਵੱਡੀ ਨੂੰਹ ਹੈ ਵੀ ਇਹ ਬਹੁਤ ਜ਼ਿਆਦਾ ਪਾਠ ਕਰਦੀ ਹੈ, ਬਹੁਤ ਜ਼ਿਆਦਾ ਰੱਬ ਨੂੰ ਮੰਨਦੀ ਹੈ, ਬਹੁਤ ਜ਼ਿਆਦਾ ਜਾਣੀ ਕਿ ਸਾਫ਼ ਦਿਲ ਦੀ ਹੈ, ਵੀ ਮੈਂ ਕਿੱਦਾਂ ਇਹ ਕਰਾਂ। ਪਰ ਉਹ ਫਿਰ ਵੀ ਜਾ ਕੇ ਆਪਣੀ ਨੂੰਹ ਨੂੰ ਕਹਿੰਦਾ ਕਹਿੰਦਾ ਵੀ ਵੀ ਮੈਨੂੰ ਮਾਫ਼ ਕਰੀਂ ਵੀ ਤੇਰੇ ਕਰਕੇ ਨਾ ਆਪਣੇ ਪਰਿਵਾਰ ਦੇ ਉੱਤੇ ਕਸ਼ਟ ਆਉਣ ਵਾਲਾ, ਵੀ ਤੈਨੂੰ ਇਹ ਘਰ ਛੱਡ ਕੇ ਜਾਣਾ ਪਵੇਗਾ। ਚਲੋ ਉਹ ਗੱਲ ਉਹ ਸਮਝ ਜਾਂਦੀ ਹੈ ਵੀ ਉਹ ਉਸ ਪੰਡਤ ਦੀ ਹੀ ਚਾਲ ਹੈ। ਤਾਂ ਉਹ ਕਹਿੰਦੀ ਹੈ ਠੀਕ ਹੈ, ਮੈਨੂੰ ਤੁਹਾਡੀ ਗੱਲ ਮਨਜ਼ੂਰ ਹੈ। ਜਿਹੜਾ ਉਹ ਨੂੰਹ ਦੇ ਘਰ ਵਾਲਾ ਸੀ ਵੱਡਾ ਬੇਟਾ, ਉਹ ਕਹਿੰਦਾ ਵੀ ਜਦੋਂ ਮੇਰੀ ਪਤਨੀ ਲਈ ਇਸ ਘਰ ਦੇ ਵਿੱਚ ਜਗ੍ਹਾ ਨਹੀਂ ਤਾਂ ਫਿਰ ਮੈਂ ਵੀ ਇਸ ਘਰ ਵਿੱਚ ਨਹੀਂ ਰਵਾਂਗਾ। ਉਹ ਦੋਨੋਂ ਜੀ ਆਪਦਾ ਸਮਾਨ ਪੈਕ ਕਰਦੇ ਨੇ ਤੇ ਆਪਦਾ ਚਾਲੇ ਪਾ ਲੈਂਦੇ ਨੇ, ਉਹ ਸ਼ਹਿਰ ਚਲੇ ਜਾਂਦੇ ਨੇ। ਸ਼ਹਿਰ ਜਾ ਕੇ ਉਹ ਜਿਹੜੀ ਨੂੰਹ ਸੀ ਵੱਡੀ, ਹੁਣ ਉਹਨੇ ਉੱਥੇ ਗੁਰੂ ਸਾਹਿਬ ਨੂੰ ਧਿਆਉਣਾ ਸ਼ੁਰੂ ਕਰ ਦਿੱਤਾ, ਉੱਥੇ ਪਰਮਾਤਮਾ ਨੂੰ ਮੰਨਣਾ ਸ਼ੁਰੂ ਕਰਤਾ। ਕਿੱਥੇ ਤਾਂ ਇੱਕ ਟੁੱਟੇ ਜਿਹੇ ਕਮਰੇ ਦੇ ਕਿਰਾਏ ਦੇ ਵਿੱਚ ਉਹ ਰਹਿ ਰਹੇ ਸੀ, ਕਿੱਥੇ ਉਹਦੇ ਘਰ ਵਾਲੇ ਨੇ ਕੰਮ ਸ਼ੁਰੂ ਕੀਤਾ, ਉਹਦੇ ਇੰਨੀ ਜ਼ਿਆਦਾ ਬਰਕਤ ਪਾ ਦਿੱਤੀ ਪਰਮਾਤਮਾ ਨੇ ਕਿ ਉਹਨਾਂ ਨੇ ਬਹੁਤ ਸੋਹਣਾ ਘਰ ਖਰੀਦ ਲਿਆ, ਲੱਖਾਂ ਕਰੋੜਾਂ ਦੇ ਵਿੱਚ ਉਹ ਖੇਡਣੇ ਸ਼ੁਰੂ ਹੋ ਗਏ। ਪਰ ਜਿਸ ਟਾਈਮ ਤੋਂ ਉਹਨਾਂ ਦੀ ਵੱਡੀ ਨੂੰਹ ਨੇ ਉਸ ਘਰ ਦੇ ਵਿੱਚੋਂ ਪੈਰ ਚੱਕਿਆ, ਉਸ ਘਰ ਦੇ ਮਾੜੇ ਦਿਨ ਸ਼ੁਰੂ ਹੋ ਗਏ। ਉਸ ਘਰ ਦੇ ਵਿੱਚ ਜੋ ਚੀਜ਼ਾਂ ਸੀ ਉਹ ਵੀ ਵਿਕਣੀਆਂ ਸ਼ੁਰੂ ਹੋ ਗਈਆਂ, ਘਰ ਪਿੱਛੇ ਨੂੰ ਮੁੜਨਾ ਸ਼ੁਰੂ ਹੋ ਗਿਆ। ਤਾਂ ਫਿਰ ਇਸੇ ਤਰੀਕੇ ਨਾਲ ਕਰਦੇ ਕਰਾਉਂਦੇ ਉਹਨਾਂ ਦੇ ਘਰ ਵਿੱਚ ਲੜਾਈ ਝਗੜਾ ਵੀ ਸ਼ੁਰੂ ਹੋ ਗਿਆ। ਜਿਹੜਾ ਉਹਨਾਂ ਦਾ ਛੋਟਾ ਬੇਟਾ ਸੀ ਉਹ ਗਲਤ ਰਾਹਾਂ ਤੇ ਵੀ ਚੱਲਣਾ ਸ਼ੁਰੂ ਹੋ ਗਿਆ, ਨਸ਼ੇ ਪੱਤੇ ਦਾ ਆਦੀ ਵੀ ਬਣ ਗਿਆ, ਤੇ ਜਾਣੀ ਕਿ ਲੜਾਈ ਝਗੜਾ ਹੋਣਾ, ਕਾਰੋਬਾਰ ਵੀ ਠੱਪ ਹੋਣ ਲੱਗ ਗਿਆ, ਘਰ ਪਿੱਛੇ ਨੂੰ ਆਉਣ ਲੱਗ ਗਿਆ, ਚੀਜ਼ਾਂ ਜਿਹੜੀਆਂ ਸੀ ਵਿਕਣੀਆਂ ਸ਼ੁਰੂ ਹੋ ਗਈਆਂ। ਚਲੋ ਕਰਦੇ ਕਰਾਉਂਦੇ ਤੇ ਇੱਦਾਂ ਹੀ ਨਾ ਇੱਕ ਦਿਨ ਉਹ ਜਿਹੜਾ ਵਪਾਰੀ ਸੀ ਉਹ ਇੱਕ ਦਰਿਆ ਦੇ ਕੰਢੇ ਗਿਆ ਵੀ ਮੈਂ ਤਾਂ ਡੁੱਬ ਕੇ ਆਪਣੀ ਜਾਨ ਹੀ ਲੈ ਲਵਾਂ। ਤਾਂ ਉੱਥੇ ਉਹਨੂੰ ਇੱਕ ਸੰਤ ਮਹਾਂਪੁਰਸ਼ ਟੱਕਰਦੇ ਨੇ, ਤਾਂ ਉਹ ਉਹਨਾਂ ਨੂੰ ਫਤਿਹ ਬੁਲਾ ਕੇ ਅੱਗੇ ਨਿਕਲ ਲੰਘਦਾ ਆਪਦਾ। ਤਾਂ ਉਹ ਜਿਹੜੇ ਸੰਤ ਮਹਾਂਪੁਰਸ਼ਾਂ ਨੂੰ ਰੋਕ ਲੈਂਦੇ ਨੇ ਵੀ ਕੀ ਗੱਲ ਹੈ, ਤੂੰ ਬਹੁਤ ਜ਼ਿਆਦਾ ਦੁਖੀ ਦਿਖ ਰਿਹਾ। ਤਾਂ ਫਿਰ ਉਹ ਸਾਰੀ ਗੱਲਬਾਤ ਉਹਨੂੰ ਦੱਸਦਾ ਵੀ ਇੱਦਾਂ ਇੱਦਾਂ ਗੱਲ। ਤਾਂ ਫਿਰ ਜਿਹੜੇ ਸੰਤ ਮਹਾਂਪੁਰਸ਼ ਆ ਉਹ ਦੱਸਦੇ ਨੇ, ਕਹਿੰਦੇ ਵੀ ਜਿਹੜੀ ਤੇਰੀ ਵੱਡੀ ਨੂੰਹ ਹੈ ਨਾ, ਕਿਉਂਕਿ ਦੇਖੋ ਜਿਹੜੇ ਸੰਤ ਮਹਾਂਪੁਰਸ਼ ਹੁੰਦੇ ਆ ਧਿਆਨ ਟਿਕਾ ਕੇ ਹਰ ਜਿਹੜੀ ਚੀਜ਼ ਨੂੰ ਉਹਨੂੰ ਦੇਖ ਸਕਦੇ ਨੇ, ਤੇ ਇੱਦਾਂ ਦੇ ਲੋਕ ਬਹੁਤ ਘੱਟ ਹੁੰਦੇ ਨੇ, ਇੱਦਾਂ ਦੇ ਸੰਤ ਮਹਾਂਪੁਰਸ਼ ਅੱਜ ਦੇ ਟਾਈਮ ਵਿੱਚ ਬਹੁਤ ਘੱਟ ਨੇ। ਠੀਕ ਹੈ ਜੀ। ਤਾਂ ਫਿਰ ਉਹ ਕਹਿੰਦੇ ਕਹਿੰਦੇ ਵੀ ਜਿਸ ਦਿਨ ਉਹਨੇ ਘਰ ਵਿੱਚੋਂ ਪੈਰ ਚੱਕਿਆ ਸੀ, ਤੇਰੇ ਮਾੜੇ ਦਿਨ ਤਾਂ ਉਸੇ ਦਿਨ ਸ਼ੁਰੂ ਹੋ ਗਏ ਸੀ, ਕਿਉਂਕਿ ਉਹ ਰੱਬ ਨੂੰ ਬਹੁਤ ਜ਼ਿਆਦਾ ਮੰਨਦੀ ਸੀ ਤੇ ਉਹਦੇ ਕਰਕੇ ਤੇਰੇ ਘਰ ਦੇ ਉੱਤੇ ਬਹੁਤ ਵੱਡੀ ਕਿਰਪਾ ਸੀ ਪਰਮਾਤਮਾ ਦੀ, ਜਿਹੜੀ ਤੂੰ ਉਸ ਲਾਲਚੀ ਬੰਦੇ ਦੇ ਕਹਿਣ ਉੱਤੇ ਆਪ ਹੀ ਘਰ ਵਿੱਚੋਂ ਹਟਾ ਦਿੱਤੀ।
ਠੀਕ ਹੈ। ਫਿਰ ਉਹ ਸੋਚਦਾ ਕਿ ਅੱਛਾ, ਤੇ ਫਿਰ ਉਹ ਜਿਹੜੇ ਸੰਤ ਮਹਾਂਪੁਰਸ਼ ਦੱਸਦੇ ਨੇ, ਕਹਿੰਦੇ ਤੇਰਾ ਇਹਦਾ ਹੱਲ ਹੋ ਸਕਦਾ ਅਗਰ ਤੇਰੀ ਉਹ ਨੂੰਹ ਘਰ ਦੇ ਵਿੱਚ ਵਾਪਸ ਆ ਜਾਵੇ, ਤੇਰਾ ਘਰ ਜਿਹੜਾ ਹੈਗਾ ਦੁਬਾਰਾ ਖੁਸ਼ਹਾਲ ਹੋ ਸਕਦਾ, ਘਰ ਵਿੱਚੋਂ ਲੜਾਈ ਝਗੜਾ ਜੋ ਵੀ ਦੁੱਖ ਤਕਲੀਫ ਆ ਉਹ ਖਤਮ ਹੋ ਸਕਦੀ ਹੈ। ਤਾਂ ਫਿਰ ਉਹ ਸ਼ਹਿਰ ਜਾਂਦਾ ਵਪਾਰੀ, ਸ਼ਹਿਰ ਜਾ ਕੇ ਆਪਦੀ ਵੱਡੀ ਨੂੰਹ ਤੋਂ ਮਾਫੀ ਮੰਗਦਾ। ਮਾਫੀ ਮੰਗ ਕੇ ਕਹਿੰਦਾ ਵੀ ਮੈਂ ਬਹੁਤ ਵੱਡੀ ਗਲਤੀ ਕਰ ਲਈ। ਤਾਂ ਜਿਹੜੀ ਨੂੰਹ ਉਹ ਕਹਿੰਦੀ ਹੈ, ਪਿਤਾ ਜੀ ਮੈਨੂੰ ਇਹ ਚੀਜ਼ ਦਾ ਪਤਾ ਸੀ ਵੀ ਉਹ ਪੰਡਤ ਨੇ ਹੀ ਇਹ ਸਭ ਕੁਝ ਤੁਹਾਡੇ ਤੋਂ ਕਰਵਾਇਆ, ਤੇ ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ, ਮੈਂ ਤੁਹਾਡੇ ਨਾਲ ਜ਼ਰੂਰ ਚੱਲਾਂਗੀ। ਤੇ ਜਿਹੜੀ ਵੱਡੀ ਨੂੰਹ ਹੁੰਦੀ ਆ ਆਪਣੇ ਘਰ ਵਾਲੇ ਨੂੰ ਨਾਲ ਲੈ ਕੇ ਵਾਪਸ ਉਸ ਘਰ ਦੇ ਵਿੱਚ ਆਉਂਦੀ ਹੈ। ਜਦੋਂ ਹੀ ਉਸ ਘਰ ਦੇ ਵਿੱਚ ਵਾਪਸ ਆਉਂਦੀ ਹੈ, ਉਸ ਘਰ ਦੇ ਵਿੱਚੋਂ ਦੁਬਾਰਾ ਤੋਂ ਬਰਕਤ ਆਉਣੀ ਸ਼ੁਰੂ ਹੋ ਜਾਂਦੀ ਹੈ। ਘਰ ਵਿੱਚ ਵਾਪਸ ਤੇ ਕਲੇਸ਼, ਲੜਾਈ ਝਗੜਾ ਜਿਹੜਾ ਖਤਮ ਹੋ ਜਾਂਦਾ, ਪਰਿਵਾਰ ਦੁਬਾਰਾ ਮਿਲ ਕੇ ਰਹਿਣਾ ਜਿਹੜਾ ਸ਼ੁਰੂ ਕਰ ਦਿੰਦਾ ਹੈ। ਦੋਨੋਂ ਭਰਾ ਮਿਲ ਕੇ ਫੇਰ ਵਪਾਰ ਸ਼ੁਰੂ ਕਰਦੇ ਨੇ, ਫੇਰ ਕਾਰੋਬਾਰ ਨੂੰ ਉਸੇ ਬੁਲੰਦੀਆਂ ਤੱਕ ਲੈ ਜਾਂਦੇ ਨੇ। ਹੁਣ ਇਸ ਕਹਾਣੀ ਤੋਂ ਸਾਨੂੰ ਕੀ ਸਮਝ ਆਇਆ? ਇੱਥੋਂ ਸਮਝ ਆਇਆ ਵੀ ਅੱਜ ਦੇ ਟਾਈਮ ਦੇ ਵਿੱਚ ਆਪਾਂ ਜਿਹੜੀ ਸਭ ਤੋਂ ਵੱਡੀ ਗਲਤੀ ਕਰਦੇ ਹਾਂ, ਆਪਾਂ ਨੂੰਹ ਜਦੋਂ ਲੈਣ ਜਾਂਦੇ ਹਾਂ ਆਪਾਂ ਕੀ ਦੇਖਦੇ ਹਾਂ ਵੀ ਸਾਨੂੰ ਕਿਤੇ ਨਾ ਕਿਤੇ ਸਾਡੀ ਸੋਚ ਹੋ ਜਾਂਦੀ ਹੈ ਵੀ ਕੀ ਕੁਝ ਮਿਲੂਗਾ, ਗੱਡੀ ਮਿਲੂਗੀ ਕਿ ਨਹੀਂ ਮਿਲੂਗੀ, ਸੋਨਾ ਕਿੰਨਾ ਪਾਉਣਗੇ ਨਹੀਂ ਪਾਉਣਗੇ। ਪਰ ਇਸ ਤੋਂ ਵੀ ਸਭ ਤੋਂ ਵੱਡੀ ਚੀਜ਼ ਜਿਹੜੀ ਆ ਅਸੀਂ ਭੁੱਲ ਜਾਂਦੇ ਹਾਂ ਤੇ ਫਿਰ ਬਾਅਦ ਵਿੱਚ ਸਾਡੇ ਘਰਾਂ ਦੇ ਵਿੱਚ ਲੜਾਈ ਕਲੇਸ਼ ਝਗੜਾ ਸ਼ੁਰੂ ਹੋ ਜਾਂਦਾ। ਤਾਂ ਜਦੋਂ ਵੀ ਨੂੰਹ ਦੇਖਣ ਜਾਈਏ ਨਾ, ਤਾਂ ਹਮੇਸ਼ਾ ਸਭ ਤੋਂ ਪਹਿਲਾ ਜਿਹੜਾ ਗੁਣ ਤੇ ਆਖਰੀ ਗੁਣ ਜਿਹੜਾ ਆਪਾਂ ਦੇਖਣਾ ਉਹ ਇਹ ਹੈ ਵੀ ਉਹ ਪਾਠ ਕਰਨ ਵਾਲੀ ਹੋਵੇ। ਦੇਖੋ, ਜਿਹੜੀ ਇਸਤਰੀ ਘਰ ਦੇ ਵਿੱਚ ਪਾਠ ਕਰਦੀ ਹੋਊ ਨਾ ਅੰਮ੍ਰਿਤ ਵੇਲੇ ਉੱਠ ਕੇ, ਉਸ ਘਰ ਵਿੱਚ ਕਦੇ ਕਿਸੇ ਚੀਜ਼ ਦੀ ਤੋਟ ਆ ਹੀ ਨਹੀਂ ਸਕਦੀ। ਪਰ ਜੇ ਦੂਜੇ ਪਾਸੇ ਕੋ ਜਿਹੜੀ ਔਰਤ ਘਰ ਦੇ ਵਿੱਚ ਪਾਠ ਨਹੀਂ ਕਰਦੀ ਹੋਊਗੀ, ਠੀਕ ਹੈ, ਤਾਂ ਫਿਰ ਉਸ ਘਰ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਬਰਕਤ ਨਹੀਂ ਪੈਂਦੀ, ਬਲਕਿ ਉਲਟਾ ਮਾੜੇ ਦਿਨ ਸ਼ੁਰੂ ਹੋ ਜਾਂਦੇ ਨੇ ਆਪਣੇ, ਠੀਕ ਹੈ। ਸੋ ਜਿਹੜੀ ਆਪਣੀ ਨੂੰਹ ਹੋਣੀ ਚਾਹੀਦੀ ਆ ਉਹ ਪਾਠ ਕਰਨ ਵਾਲੀ ਹੋਵੇ ਤੇ ਗੁਰੂ ਸਾਹਿਬ ਨੂੰ ਯਾਦ ਕਰਨ ਵਾਲੀ ਹੋਵੇ, ਗੁਰੂ ਸਾਹਿਬ ਨੂੰ ਮੰਨਣ ਵਾਲੀ ਹੋਵੇ, ਕਿਉਂਕਿ ਅਗਰ ਉਹ ਗੁਰੂ ਸਾਹਿਬ ਨੂੰ ਮੰਨਦੀ ਹੋਊਗੀ ਤਾਂ ਉਹਦਾ ਜਿਹੜੀ ਸੋਚ ਆ ਉਹ ਵੀ ਸਾਫ਼ ਸੁਥਰੀ ਸੁੱਚੀ ਸੋਚ ਹੋਵੇਗੀ, ਉਹ ਆਪਣੇ ਬੱਚਿਆਂ ਨੂੰ ਵੀ ਅੱਗੇ ਚੰਗੀ ਪਰਵਰਿਸ਼ ਦੇਵੇਗੀ ਤੇ ਫਿਰ ਉਹਦੇ ਬੱਚੇ ਵੀ ਜਿਹੜੇ ਹੈਗੇ ਉਹ ਵੀ ਗਲਤ ਰਸਤੇ ਨਹੀਂ ਜਾਣਗੇ, ਘਰ ਦੇ ਵਿੱਚ ਵੀ ਜਿਹੜਾ ਹੈਗਾ ਜਿਹੜੇ ਪੋਜ਼ੀਟਿਵਿਟੀ ਦਾ ਮਾਹੌਲ ਬਣ ਜਾਵੇਗਾ। ਸੋ ਤੁਸੀਂ ਵੀ ਇਹ ਗੱਲ ਨੂੰ ਧਿਆਨ 'ਚ ਰੱਖਣਾ ਕਿ ਆਪਾਂ ਉਹਨਾਂ ਚੀਜ਼ਾਂ ਵੱਲ ਨਹੀਂ ਭੱਜਣਾ ਜਿਹੜੀਆਂ ਚੀਜ਼ਾਂ ਸਾਡੇ ਕਿਸੇ ਕੰਮ ਨਹੀਂ ਹੈਗੀਆਂ, ਕਿਉਂਕਿ ਦੇਖੋ ਜੀ, ਜਦੋਂ ਬੰਦੇ ਦਾ ਇਹ ਨਹੀਂ ਪਤਾ ਸਵੇਰੇ ਉੱਠਣਾ ਕਿ ਨਹੀਂ ਉੱਠਣਾ, ਇਹ ਚੀਜ਼ਾਂ ਸਾਡੇ ਨਾਲ ਨਹੀਂ ਜਾਣੀਆਂ, ਨਾਲ ਕੀ ਜਾਣਾ, ਸਾਡੇ ਕਰਮ ਜਾਣੇ ਨੇ, ਸਾਡੇ ਚੰਗੇ ਫਲ ਜਾਣੇ ਨੇ। ਸੋ ਉਹਦੇ ਲਈ ਆਪਾਂ ਕੀ ਕਰਨਾ, ਆਪਾਂ ਮਤਲਬ ਕਿ ਨੂੰਹ ਦਾ ਚੁਣਾਵ ਜਦੋਂ ਕਰਨਾ, ਇਹ ਚੀਜ਼ ਦਾ ਧਿਆਨ ਰੱਖਣਾ ਵੀ ਉਹ gurbani ਜਪਣ ਵਾਲੀ ਹੋਵੇ ਤੇ ਅੰਮ੍ਰਿਤਧਾਰੀ ਹੋਵੇ ਤਾਂ ਬਹੁਤ ਹੀ ਵੱਡੀ ਗੱਲ ਹੈ। ਤਾਂ ਫਿਰ ਪਰਮਾਤਮਾ ਦੀ ਹੋਰ ਵੀ ਕਿਰਪਾ ਹੋ ਜਾਂਦੀ ਆ, ਕਿਉਂਕਿ ਜਦੋਂ ਇੱਦਾਂ ਦੀ ਇਸਤਰੀ ਘਰ ਦੇ ਵਿੱਚ ਆਉਂਦੀ ਆ ਨਾ, ਉਹ ਫਿਰ ਨਾ ਤਾਂ ਕਿਸੇ ਦਾ ਕਿਸੇ ਨਾਲ ਬੇਈਮਾਨੀ ਕਰਨ ਬਾਰੇ ਸੋਚੇ, ਨਾ ਉਹ ਕਿਸੇ ਦਾ ਮਤਲਬ ਕਿ ਮਾੜਾ ਸੋਚੇ, ਨਾ ਕਿਸੇ ਤੋਂ ਈਰਖਾ ਕਰੇ, ਨਾ ਫਿਰ ਮਤਲਬ ਕਿ ਉਹ ਲਾਲਚ ਰੱਖੇ ਕਿਸੇ ਚੀਜ਼ ਦਾ।
ਠੀਕ ਆ, ਪਰਮਾਤਮਾ ਨੂੰ ਯਾਦ ਕਰੂਗੀ, ਪਰਮਾਤਮਾ ਨੂੰ ਧਿਆਊਗੀ, ਪਰਮਾਤਮਾ ਦੀ ਮੰਨੂਗੀ, ਤਾਂ ਫਿਰ ਪਰਿਵਾਰ ਵਿੱਚ ਵੀ ਉੱਦਾਂ ਦਾ ਮਾਹੌਲ ਬਣਨਾ ਸ਼ੁਰੂ ਹੋ ਜਾਂਦਾ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।